ਨੇ ਨਿਕਲਦਾ ਹੈ ਕਿ ਕਿੱਥੇ ਬਾਹਰ ਅਜੇ ਇੱਕ ਗਲਿਆਰਾ ਦੇ ਵਿੱਚ ਇੱਕ ਕਿਸੇ ਅਨੁਨੋਇਨ ਵਿਅਕਤੀ ਨੇ ਆਪਣੇ ਆਪ ਨੂੰ ਗੋਲੀ ਦਾ ਮਾਰ ਕੇ ਮਾਰੀ ਹੈ ਜਿਸ ਬੰਦੇ ਜੇ ਟ੍ਰੀਟਮੈਂਟ ਲਈ ਉਹਨੂੰ ਗੁਰਨਾਨਕ ਹਸਪੀਟਲ ਭੇਜ ਦਿੱਤਾ ਗਿਆ ਸਰ ਗੋਲੀ ਕਿੱਥੇ ਵੱਜੀ ਉਹਦੇ ਸਿਰ ਤੇ ਗੋਲੀ ਜੋ ਮਡਲੀ ਪੋਸ਼ੀਸ਼ ਮੁਤਾਬਕ ਉਹ ਸਿਰ ਚ ਵੱਜੀ ਹੈ ਉਹ ਜ਼ਿੰਦਾ ਵਕੀ ਉਹਦੀ ਮੌਤ ਸੀ ਕ੍ਰਿਟੀਕਲ ਕੰਡੀਸ਼ਨ ਸੀ ਉਹਨੂੰ ਗੁਰਨਾਨਕ ਦੇਵ ਹਸਪੀਟਲ ਭੇਜ ਦਿੱਤਾ ਗਿਆ ਕਿਹਦੀ ਗੋਲ ਪੋਕੋ ਕਿ ਸਿਰ ਉਨੂੰ ਇਹ ਸਾਰਾ ਚੀਜ਼ ਵੈਰੀਫਾਈ ਕਰ ਰਹੇ ਹਾਂ ਜੀ ਸਰ ਦੇ ਜਸਾ ਦਾ ਗਰਮੈਂਟ ਸੀ ਉਹਦੀ ਇਸ ਚੀਜ਼ ਬਾਰੇ ਜੀ ਸਰ ਵੈਰੀਫਾਈ ਕਰ ਰਹੇ ਆ ਕਿ ਇਹ ਪ੍ਰੋਟੋਕੋਲ ਡਿਊਟੀ ਤੇ ਸੀ ਕੌਣ ਸੀ ਕਿਰਿਆ ਸੀ ਇਥੋਂ ਉਹਦੀ ਕੋਈ ਉਹਦਾ ਕੋਈ ਨਹੀਂ ਅਜੇ ਤੱਕ ਫਿਲਹਾਲ ਕੋਈ ਪਛਾਣ ਨਹੀਂ ਹੋਈ ਪਛਾਣ ਹੋਏਗੀ ਜਲਦੀ ਪਛਾਣ ਕਰਾਂਗੇ ਅਜੇ ਇਸ ਬਾਰੇ ਕੁਝ ਨਹੀਂ ਕਹਿ ਸਕਦੇ ਇਨਵੈਸਟੀਗੇਸ਼ਨ ਜਾਰੀ ਹੈ ਉਸ ਬਾਰੇ ਦੱਸਾਂਗੇ ਸਿਕਿਉਰਟੀ ਹਮ ਦੇ ਭਾਵਜੋ ਤੇ ਐਸੀ ਘਟਨਾ ਕਿਉਂ ਹੋਈ ਦੇਖੋ ਜੀ ਇਹ ਪਾਰਟ ਆਫ ਇਨਵੈਸਟੀਗੇਸ਼ਨ ਆ ਅਸੀਂ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਇਹ ਕਿਉਂ ਹੋਇਆ ਅਸੀਂ ਫਿਲਹਾਲ ਕੋਈ ਨਹੀਂ ਦੱਸ ਸਕਦੇ ਗੁਰਨਾਨਕ ਦੇਵ ਹਸਪੀਟਲ ਨੇ ਜੇਰ ਇਲਾਜ ਉਹ ਦੇ ਦਿੱਤਾ ਠੀਕ ਹੈ ਜੀ ਬਿਲਕੁਲ ਇਹ ਬੋਲਦੇ ਨੇ ਟਿਕਾਣਾ ਜਿਹੜੇ ਕਿਹਾ ਅੱਜ ਇੱਕ ਗਲਿਆਰਾ ਦੇ ਵਿੱਚ ਇੱਕ ਕਿਸੇ ਅਨੁਨੋਇਨ ਵਿਅਕਤੀ ਨੇ ਆਪਣੇ ਆਪ ਨੂੰ ਗੋਲੀ ਦਾ ਮਾਰ ਕੇ ਮਾਰੀ ਹੈ ਜਿਸ ਬੰਦੇ ਜੇ ਟ੍ਰੀਟਮੈਂਟ ਲਈ ਉਹਨੂੰ ਗੁਰਨਾਨਕ ਹਸਪੀਟਲ ਭੇਜ ਦਿੱਤਾ ਗਿਆ ਸਰ ਗੋਲੀ ਕਿੱਥੇ ਵੱਜੀ ਉਹਦੇ ਸਿਰ ਤੇ ਹੀ ਉਹ ਗੋਲੀ ਜੋ ਮਿਡਲੀ ਕੋਸ਼ਿਸ਼ ਮੁਤਾਬਕ ਉਹ ਸਿਰ ਤੇ ਵੱਜੀ ਹੈ ਉਹ ਜ਼ਿੰਦਾ ਵਾ ਕੀ ਉਹਦੀ ਮੌਤ ਸੀ ਕ੍ਰਿਟੀਕਲ ਕੰਡੀਸ਼ਨ ਸੀ ਉਹਨੂੰ ਗੁਰਨਾਨਕ ਦੇਵ ਹਸਪੀਟਲ ਭੇਜ ਦਿੱਤਾ ਗਿਆ ਜਿੱਕੀ ਦੀ ਕਾਲ ਕੋਈ ਸਿਰ ਉੱਤੇ ਨਹੀਂ ਕਰੀ ਨਾ ਇਹ ਸਾਰਾ ਚੀਜ਼ ਵੈਰੀਫਾਈ ਕਰ ਰਹੀ ਹੈ ਜੀ ਸਾਹਿਬ ਦਾ ਗਲਮੈਂਟ ਸੀ ਉਹਦੀ ਇਸ ਚੀਜ਼ ਪਰ ਇਹ ਜੀ ਸਰ ਵੈਰੀਫਾਈ ਕਰ ਰਹੇ ਆ ਕਿ ਇਹ ਪ੍ਰੋਟੋਕੋਲ ਡਿਊਟੀ ਤੇ ਸੀ ਕੌਣ ਸੀ ਕਿਥੋਂ ਦਾ ਉਹਦੀ ਕੋਈ ਉਹਦਾ ਕੋਈ ਨਹੀਂ ਅਜੇ ਤੱਕ ਫਿਲਹਾਲ ਕੋਈ ਪਛਾਣ ਨਹੀਂ ਹੋਈ ਪਛਾਣ ਹੋਏਗੀ ਜਲਦੀ ਪਛਾਣ ਕਰ ਰਹੇ ਹਾਂ ਅਜੇ ਇਸ ਬਾਰੇ ਕੁਝ ਨਹੀਂ ਕਹਿ ਸਕਦੇ ਇਨਵੈਸਟੀਗੇਸ਼ਨ ਜਾਰੀ ਹੈ ਉਸ ਬਾਰੇ ਦੱਸਾਂਗੇ ਇਨਸਕਿਉਰਿਟੀ ਹੋਂਦੇ باوجود ਇਹ ਐਵੇਂ ਜਿਹੀ ਘਟਨਾ ਕਿਉਂ ਹੋਈ ਦੇਖੋ ਜੀ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਅਸੀਂ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਇਹ ਮਸਤੀ ਹੈ ਕੋਈ ਡਾਕਟਰ ਕੋਈ ਸੀ ਕੀ ਹਾਲਤ ਅਸੀਂ ਫਿਲਹਾਲ ਕੋਈ ਨਹੀਂ ਦੱਸ ਸਕਾਂ ਗੁਰਨਾਨਕ ਦੇਵ ਹਸਪੀਟਲ ਨੇ ਜੇਰ ਇਲਾਜ ਉਹ ਦੇ ਦਿੱਤਾ ਠੀਕ ਹੈ ਜੀ ਬਿਲਕੁਲ ਇਹ ਨਿਕਟਾਵਾ ਜਿੱਦ ਕਿਥੇ ਬਾਹਰ ਅੱਜ ਇੱਕ ਗਲਿਆਰਾ ਦੇ ਵਿੱਚ ਇੱਕ ਕਿਸੇ ਅਨੁਨੋਇਕਤੀ ਨੇ ਆਪਣੇ ਆਪ ਨੂੰ ਗੋਲੀ ਦਾ ਮਾਰ ਕੇ ਮਾਰੀ ਹੈ ਜਿਸ ਬੰਦੇ ਜੇ ਟ੍ਰੀਟਮੈਂਟ ਲਈ ਉਹਨੂੰ ਗੁਰਨਾਨਕ ਹਸਪੀਟਲ ਭੇਜ ਦਿੱਤਾ ਗਿਆ ਸਰ ਗੋਲੀ ਕਿੱਥੇ ਵਜੀ ਉਹਦੇ ਸਿਰ ਤੇ ਗੋਲੀ ਜੋ ਮਿਡਲੀ ਪੋਸ਼ੀਸ਼ ਮੁਤਾਬਿਕ ਉਹ ਸਿਰ ਤੇ ਵਜੀ ਹੈ ਉਹ ਜ਼ਿੰਦਾ ਵਾ ਕੀ ਉਹਦੀ ਮੌਤ ਹੋ ਗਈ ਕ੍ਰਿਟੀਕਲ ਕੰਡੀਸ਼ਨ ਸੀ ਉਹਨੂੰ ਗੁਰਨਾਨਕ ਦੇਵ ਹਸਪੀਟਲ ਭੇਜ ਦਿੱਤਾ ਗਿਆ ਕਿ ਕਿਹਦੀ ਟੋਲ ਹੋਇਆ ਕਿ ਸਿਰੇ ਉੱਤੇ ਗੋਲੀ ਮਾਰੀ ਇਹ ਸਾਰਾ ਚੀਜ਼ ਵੈਰੀਫਾਈ ਕਰ ਰਹੇ ਹਾਂ ਜੀ ਇਸ ਚੀਜ਼ ਪਰ ਇਹ ਜੀ ਸਰ ਵੈਰੀਫਾਈ ਕਰ ਰਹੇ ਆ ਕਿ ਇਹ ਪ੍ਰੋਟੋਕੋਲ ਡਿਊਟੀ ਤੇ ਸੀ ਕੌਣ ਸੀ ਕਿਵੇਂ ਸੀ ਇਥੋਂ ਦਾ ਉਹਦੀ ਕੋਈ ਉਹਦਾ ਕੋਈ ਨਹੀਂ ਅਜੇ ਤੱਕ ਫਿਲਹਾਲ ਕੋਈ ਪਛਾਣ ਨਹੀਂ ਹੋਈ ਇਹ ਪਛਾਣ ਹੋਏਗੀ ਜਲਦੀ ਪਛਾਣ ਕਰਾਂਗੇ ਅਜੇ ਇਸ ਬਾਰੇ ਕੁਝ ਨਹੀਂ ਕਹਿ ਸਕਦੇ ਇਨਵੈਸਟੀਗੇਸ਼ਨ ਜਾਰੀ ਹੈ ਉਸ ਬਾਰੇ ਦੱਸਾਂਗੇ ਸਿਕਿਉਰਟੀ ਹੋਣ ਦੇ ਬਾਵਜੂਦ ਇਹ ਐਵੇਂ ਜਿਹੀ ਘਟਨਾ ਕਿਉਂ ਹੋਈ ਦੇਖੋ ਜੀ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਅਸੀਂ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਇਹ ਬਸ ਕੀ ਹੈ ਕੋਈ ਡਾਟਾ ਕਿਸੇ ਕੀ ਹੱਥ ਵਿੱਚ ਅਸੀਂ ਫਿਲਹਾਲ ਕੋਈ ਨਹੀਂ ਦੱਸ ਸਕਦੇ ਗੁਰਨਾਨਕ ਦੇਵ ਹਸਪੀਟਲ ਨੇ ਜੇ ਇਲਾਜ ਉਹ ਦੇ ਦਿੱਤਾ ਠੀਕ ਹੈ ਜੀ ਬਿਲਕੁਲ ਇਹ ਨੈਡੀ ਦਾ ਖਾਵਾ ਜੇ ਕਿੱਥੇ ਵਾਪਰੀ ਅੱਜ ਇੱਕ ਗਲਿਆਰਾ ਦੇ ਵਿੱਚ ਇੱਕ ਕਿਸੇ ਅਨੁਨੋਇਨ ਵਿਅਕਤੀ ਨੇ ਆਪਣੇ ਆਪ ਨੂੰ ਗੋਲੀ ਦਾ ਮਾਰ ਕੇ ਮਾਰੀ ਆ ਜਿਸ ਬੰਦੇ ਜੇ ਟ੍ਰੀਟਮੈਂਟ ਲਈ ਉਹਨੂੰ ਗੁਰਨਾਨਕ ਹਸਪੀਟਲ ਭੇਜ ਦਿੱਤਾ ਗਿਆ ਸਰ ਗੋਲੀ ਕਿੱਥੇ ਵਜੀ ਉਹਦੇ ਸਿਰ ਤੇ ਗੋਲੀ ਜੋ ਮਿਡਲੀ ਪੋਸ਼ੀਸ਼ ਮੁਤਾਬਕ ਉਹ ਸਿਰ ਤੇ ਵਜੀ ਹੈ ਉਹ ਜ਼ਿੰਦਾ ਵਾ ਕੀ ਉਹਦੀ ਮੌਤ ਹੋ ਗਈ ਕ੍ਰਿਟੀਕਲ ਕੰਡੀਸ਼ਨ ਸੀ ਉਹਨੂੰ ਗੁਰਨਾਨਕ ਦੇਵ ਹਸਪੀਟਲ ਭੇਜ ਦਿੱਤਾ ਗਿਆ ਕਿਹਦੀ ਕੋਲ ਕੋਈ ਸਹਾਰੇ ਉਹਨੇ ਕਰੀਆ ਇਹ ਸਾਰਾ ਚੀਜ਼ ਵੈਰੀਫਾਈ ਕਰ ਰਹੇ ਹਾਂ ਜੀ ਸਰ ਜੀ ਸਾਹਿਬ ਦਾ ਗਰਮੈਂਟ ਸੀ ਉਹਦੀ ਇਸ ਚੀਜ਼ ਬਾਰੇ ਜੀ ਸਰ ਵੈਰੀਫਾਈ ਕਰ ਰਹੇ ਆ ਕਿ ਇਹ ਪ੍ਰੋਟੋਕੋਲ ਡਿਊਟੀ ਤੇ ਸੀ ਕੌਣ ਸੀ ਕਿਵੇਂ ਸੀ ਇਹ ਉਹਦੀ ਕੋਈ ਉਹਦਾ ਕੋਈ ਨਹੀਂ ਅਜੇ ਤੱਕ ਫਿਲਹਾਲ ਕੋਈ ਪਛਾਣ ਨਹੀਂ ਹੋਈ ਇਹ ਪਛਾਣ ਹੋਏਗੀ ਜਲਦੀ ਪਛਾਣ ਕਰਾਂਗੇ ਅਜੇ ਇਸ ਬਾਰੇ ਕੁਝ ਨਹੀਂ ਕਹਿ ਸਕਦੇ ਇਨਵੈਸਟੀਗੇਸ਼ਨ ਜਾਰੀ ਹੈ ਉਸ ਬਾਰੇ ਦੱਸਾਂਗੇ ਇਨਸਿਕਿਉਰਟੀ ਹੋਣ ਦੇ ਬਾਵਜੂਦ ਤੇ ਐਵੀਂ ਜੀ ਘਟਨਾ ਕਿਵੇਂ ਦੇਖੋ ਜੀ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਅਸੀਂ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਇਹ ਕਿਵੇਂ ਹੋਇਆ ਹੈ ਅਸੀਂ ਫਿਲਹਾਲ ਕੋਈ ਨਹੀਂ ਦੱਸ ਸਕਦੇ ਗੁਰਨਾਨਕ ਦੇਵ ਹਸਪੀਟਲ ਨੇ ਜਿਹੜਾ ਇਲਾਜ ਹੈ ਉਹ ਦੇਖਦੇ ਹਾਂ ਠੀਕ ਹੈ ਜੀ ਬਿਲਕੁਲ